ਸੁਖਪਾਲ ਖਹਿਰਾ ਹਮੇਸ਼ਾ ਹੀ ਆਪਣੇ ਬਿਆਨਾਂ ਨਾਲ ਵਿਵਾਦਾਂ ਵਿੱਚ ਰਹੇ ਆ ਤੇ ਹੁਣ ਉਹਨਾਂ ਨੇ ਇੱਕ ਤਾਜ਼ਾ ਬਿਆਨ ਦੇ ਦਿੱਤਾ ਹੈ। ਇਸ ਬਿਆਨ ਨੂੰ ਵਿਰੋਧੀ ਪਾਰਟੀਆਂ ਨੇ ਚੁੱਕ ਲਿਆ ਤੇ ਬਿਆਨ ਉਹ ਇੱਕ ਤਰ੍ਹਾਂ ਨਾਲ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਆ। ਦੇਖੋ, ਇਹ ਜਿਹੜਾ ਮਸਲਾ ਹੈਗਾ, ਇਸ ਦਾ ਕੋਈ ਇੱਕ ਪਰਤ ਨਹੀਂ, ਬਹੁਤ ਜ਼ਿਆਦਾ ਪਰਤ ਨੇ। ਇਹਦੀਆਂ ਬਹੁਤ ਜ਼ਿਆਦਾ ਪਰਤਾਂ ਨੇ। ਉਹਨਾਂ ਵਿੱਚੋਂ ਇੱਕ ਗੱਲ ਪੱਕੀ ਹੈਗੀ ਆ ਕਿ ਪੰਜਾਬ ਦੇ ਵਿੱਚ ਇੱਕ ਧਿਰ ਜਿਹੜੀ ਇਹ ਸਮਝਦੀ ਆ ਕਿ ਪੰਜਾਬ ਦੀ ਭਾਸ਼ਾ, ਸੱਭਿਆਚਾਰ ਨੂੰ ਖੋਰਾ ਲਾ ਰਹੇ ਆ, ਆਰਥਿਕਤਾ ਨੂੰ ਨੁਕਸਾਨ ਪਹੁੰਚਾ ਰਹੇ ਆ ਬਾਹਰੋਂ ਆਏ ਹੋਏ ਪ੍ਰਵਾਸੀ, ਇਹਨਾਂ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ 'ਚ ਦਾਖਲਾ ਬੰਦ ਹੋਣਾ ਚਾਹੀਦਾ। ਇਹ ਸਾਡੀ ਜਿਹੜੀ ਵਸੋਂ ਦਾ ਤਵਾਜ਼ਨ ਆ, ਉਹ ਖਤਮ ਕਰ ਰਹੇ ਹੈਗੇ ਆ। ਇਸ ਕਿਸਮ ਦਾ ਵਿਚਾਰ ਆ। ਇਹਦੇ ਉਲਟ ਇੱਕ ਵਿਚਾਰ ਹੈਗਾ ਕਿ ਦੇਖੋ, ਪੰਜਾਬ ਦੀਆਂ ਆਪਣੀਆਂ ਲੋੜਾਂ ਨੇ, ਉਸ ਨੂੰ ਖੇਤੀ ਦੇ ਲਈ ਲੇਬਰ ਦੀ ਜ਼ਰੂਰਤ ਆ, ਉਸ ਨੂੰ ਆਪਣੀ ਇੰਡਸਟਰੀ ਦੇ ਲਈ ਲੇਬਰ ਦੀ ਜ਼ਰੂਰਤ ਆ, ਉਸ ਨੂੰ ਆਪਣੇ ਜਿਹਨੂੰ ਕਹਿ ਸਕਦੇ ਹਾਂ ਇਮਾਰਤ ਉਸਾਰੀ ਦੇ ਲਈ ਲੇਬਰ ਦੀ ਜ਼ਰੂਰਤ ਆ ਤੇ ਲੇਬਰ ਇੱਥੇ ਆਉਂਦੀ ਆ। ਵੈਸੇ ਵੀ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਲੇਬਰ ਆਉਣ ਦਾ ਜਿਹੜਾ ਮੁੱਢਲਾ ਢੰਗ ਤਰੀਕਾ ਬਣਿਆ ਸੀ, ਉਹ ਬਣਿਆ ਸੀਗਾ ਕਿ ਕਿਸਾਨੀ ਨੂੰ ਲੋੜ ਪੈਂਦੀ ਅਚਾਨਕ ਲੇਬਰ ਦੀ, ਓਨੀ ਲੇਬਰ ਮਿਲਦੀ ਨਹੀਂ। ਸਿੱਟੇ ਵਜੋਂ ਯੂਪੀ ਤੋਂ, ਬਿਹਾਰ ਤੋਂ, ਹੁਣ ਜਿਹਨੂੰ ਪਹਿਲਾਂ ਯੂਪੀ ਬਿਹਾਰ ਕਹਿੰਦੇ ਸੀ, ਹੁਣ ਉਹਦੇ ਵਿੱਚੋਂ ਜਿਹੜਾ ਭਾਗ ਆ ਉੱਤਰਾਂਚਲ ਜਾਂ ਫਿਰ ਕਿਹਾ ਜਾਂਦਾ ਝਾਰਖੰਡ, ਉੜੀਸਾ ਤੇ ਕੁਝ ਨੇਪਾਲ ਦੇ ਏਰੀਏ 'ਚੋਂ ਵੀ ਜਿਹੜੇ ਲੋਕ ਆ, ਉਹ ਪੰਜਾਬ ਦੇ ਵਿੱਚ ਪਹਿਲਾਂ ਤਾਂ ਵਾਢੀ ਦੇ ਸੀਜ਼ਨ 'ਚ ਆਉਂਦੇ ਸੀ ਤੇ ਉਹ ਵਾਪਸ ਚਲੇ ਜਾਂਦੇ ਸੀ। ਹੌਲੀ ਹੌਲੀ ਇਹ ਜਿਹੜੇ ਉਹ ਵਾਢੀ ਦੇ ਸੀਜ਼ਨ ਵਿੱਚ ਵਾਪਸ ਜਾਣਾ ਬੰਦ ਕਰ ਲਏ, ਕਿਉਂਕਿ ਸਾਰਾ ਸਾਲ ਹੀ ਕਿਸਾਨੀ ਦਾ ਕੰਮ ਰਹਿਣ ਲੱਗਿਆ। ਇੱਕ ਗੱਲ। ਦੂਜੀ ਜਿਹੜੀ ਗੱਲ ਹੈਗੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਥੋੜ੍ਹੀ ਬਹੁਤੀ ਇੰਡਸਟਰੀ ਲੱਗੀ, ਪਰ ਉਸ ਇੰਡਸਟਰੀ ਦੇ ਵਿੱਚ ਜਿਹੜਾ ਭਾਰੀ ਕੰਮ ਸੀਗਾ, ਉਸ ਕੰਮ ਦੇ ਲਈ ਪੰਜਾਬੀ ਤਿਆਰ ਨਹੀਂ ਹੋਏ, ਜਾਂ ਕਹਿ ਲਓ ਕਿ ਪੰਜਾਬੀਆਂ ਨੂੰ ਓਨੇ ਪੈਸਿਆਂ ਵਿੱਚ ਕੰਮ ਕਰਨਾ ਗਵਾਰਾ ਨਹੀਂ ਸੀ। ਤੇ ਸਿੱਟੇ ਵਜੋਂ ਖਾਸ ਕਰਕੇ ਪਹਿਲਾਂ ਜਿਹੜਾ ਸਨਅਤੀ ਸ਼ਹਿਰ ਆ ਲੁਧਿਆਣਾ, ਉਹਦੇ ਵਿੱਚ ਵੱਡੀ ਪੱਧਰ ਤੇ ਪ੍ਰਵਾਸੀ ਆਏ। ਤੀਜੀ ਜਿਹੜੀ ਗੱਲ ਹੈਗੀ ਆ, ਉਹ ਇਹ ਕਿ ਜਿਹੜੀ ਇਮਾਰਤਾਂ ਦਾ ਕੰਮ ਹੈਗਾ, ਇਮਾਰਤਾਂ ਬਣਾਉਣ ਦਾ ਕੰਮ, ਕੰਸਟਰਕਸ਼ਨ ਦਾ ਕੰਮ, ਉਹਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਪ੍ਰਵਾਸੀ ਮਜ਼ਦੂਰ ਆਏ। ਇਹਦੇ ਨਾਲ ਹੀ ਘਰਾਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਡੋਮੈਸਟਿਕ ਹੈਲਪਰ ਨੇ, ਜਿਹੜੀਆਂ ਘਰਾਂ 'ਚ ਕੰਮ ਕਰਨ ਵਾਲੀਆਂ ਔਰਤਾਂ ਨੇ, ਉਹ ਵੀ ਪ੍ਰਵਾਸੀ ਮਜ਼ਦੂਰ ਨਾ ਜਾਂ ਪ੍ਰਵਾਸੀ ਔਰਤਾਂ ਨੇ। ਉਹਨਾਂ ਵਿੱਚੋਂ ਕੁਝ ਲੋਕਾਂ ਨੇ ਇੱਥੇ ਆਪਣੀ ਰਿਹਾਇਸ਼ ਬਣਾ ਲਈ, ਇੱਥੇ ਸੁਖਪਾਲ ਖਹਿਰਾ ਹਮੇਸ਼ਾ ਹੀ ਆਪਣੇ ਬਿਆਨਾਂ ਨਾਲ ਵਿਵਾਦਾਂ ਵਿੱਚ ਰਹੇ ਆ ਤੇ ਹੁਣ ਉਹਨਾਂ ਨੇ ਇੱਕ ਤਾਜ਼ਾ ਬਿਆਨ ਦੇ ਦਿੱਤਾ। ਇਸ ਬਿਆਨ ਨੂੰ ਵਿਰੋਧੀ ਪਾਰਟੀਆਂ ਨੇ ਚੁੱਕ ਲਿਆ ਤੇ ਬਿਆਨ ਉਹ ਇੱਕ ਤਰ੍ਹਾਂ ਨਾਲ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਆ। ਦੇਖੋ, ਇਹ ਜਿਹੜਾ ਮਸਲਾ ਹੈਗਾ, ਇਸ ਦਾ ਕੋਈ ਇੱਕ ਪਰਤ ਨਹੀਂ, ਬਹੁਤ ਜ਼ਿਆਦਾ ਪਰਤ ਨੇ। ਇਹਦੀਆਂ ਬਹੁਤ ਜ਼ਿਆਦਾ ਪਰਤਾਂ ਨੇ। ਉਹਨਾਂ ਵਿੱਚੋਂ ਇੱਕ ਗੱਲ ਪੱਕੀ ਹੈਗੀ ਆ ਕਿ ਪੰਜਾਬ ਦੇ ਵਿੱਚ ਇੱਕ ਧਿਰ ਜਿਹੜੀ ਇਹ ਸਮਝਦੀ ਆ ਕਿ ਪੰਜਾਬ ਦੀ ਭਾਸ਼ਾ, ਸੱਭਿਆਚਾਰ ਨੂੰ ਖੋਰਾ ਲਾ ਰਹੇ ਆ, ਆਰਥਿਕਤਾ ਨੂੰ ਨੁਕਸਾਨ ਪਹੁੰਚਾ ਰਹੇ ਆ ਬਾਹਰੋਂ ਆਏ ਹੋਏ ਪ੍ਰਵਾਸੀ, ਇਹਨਾਂ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ 'ਚ ਦਾਖਲਾ ਬੰਦ ਹੋਣਾ ਚਾਹੀਦਾ। ਇਹ ਸਾਡੀ ਜਿਹੜੀ ਵਸੋਂ ਦਾ ਤਵਾਜ਼ਨ ਆ, ਉਹ ਖਤਮ ਕਰ ਰਹੇ ਹੈਗੇ ਆ। ਇਸ ਕਿਸਮ ਦਾ ਵਿਚਾਰ ਆ। ਇਹਦੇ ਉਲਟ ਇੱਕ ਵਿਚਾਰ ਹੈਗਾ ਕਿ ਦੇਖੋ, ਪੰਜਾਬ ਦੀਆਂ ਆਪਣੀਆਂ ਲੋੜਾਂ ਨੇ, ਉਸ ਨੂੰ ਖੇਤੀ ਦੇ ਲਈ ਲੇਬਰ ਦੀ ਜ਼ਰੂਰਤ ਆ, ਉਸ ਨੂੰ ਆਪਣੀ ਇੰਡਸਟਰੀ ਦੇ ਲਈ ਲੇਬਰ ਦੀ ਜ਼ਰੂਰਤ ਆ, ਉਸ ਨੂੰ ਆਪਣੇ ਜਿਹਨੂੰ ਕਹਿ ਸਕਦੇ ਹਾਂ ਇਮਾਰਤ ਉਸਾਰੀ ਦੇ ਲਈ ਲੇਬਰ ਦੀ ਜ਼ਰੂਰਤ ਆ ਤੇ ਲੇਬਰ ਇੱਥੇ ਆਉਂਦੀ ਆ। ਵੈਸੇ ਵੀ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਲੇਬਰ ਆਉਣ ਦਾ ਜਿਹੜਾ ਮੁੱਢਲਾ ਢੰਗ ਤਰੀਕਾ ਬਣਿਆ ਸੀ, ਉਹ ਬਣਿਆ ਸੀਗਾ ਕਿ ਕਿਸਾਨੀ ਨੂੰ ਲੋੜ ਪੈਂਦੀ ਅਚਾਨਕ ਲੇਬਰ ਦੀ, ਓਨੀ ਲੇਬਰ ਮਿਲਦੀ ਨਹੀਂ। ਸਿੱਟੇ ਵਜੋਂ ਯੂਪੀ ਤੋਂ, ਬਿਹਾਰ ਤੋਂ, ਹੁਣ ਜਿਹਨੂੰ ਪਹਿਲਾਂ ਯੂਪੀ ਬਿਹਾਰ ਕਹਿੰਦੇ ਸੀ, ਹੁਣ ਉਹਦੇ ਵਿੱਚੋਂ ਜਿਹੜਾ ਭਾਗ ਆ ਉੱਤਰਾਂਚਲ ਜਾਂ ਫਿਰ ਕਿਹਾ ਜਾਂਦਾ ਝਾਰਖੰਡ, ਉੜੀਸਾ ਤੇ ਕੁਝ ਨੇਪਾਲ ਦੇ ਏਰੀਏ 'ਚੋਂ ਵੀ ਜਿਹੜੇ ਲੋਕ ਆ, ਉਹ ਪੰਜਾਬ ਦੇ ਵਿੱਚ ਪਹਿਲਾਂ ਤਾਂ ਵਾਢੀ ਦੇ ਸੀਜ਼ਨ 'ਚ ਆਉਂਦੇ ਸੀ ਤੇ ਉਹ ਵਾਪਸ ਚਲੇ ਜਾਂਦੇ ਸੀ। ਹੌਲੀ ਹੌਲੀ ਇਹ ਜਿਹੜੇ ਉਹ ਵਾਢੀ ਦੇ ਸੀਜ਼ਨ ਵਿੱਚ ਵਾਪਸ ਜਾਣਾ ਬੰਦ ਕਰ ਲਏ, ਕਿਉਂਕਿ ਸਾਰਾ ਸਾਲ ਹੀ ਕਿਸਾਨੀ ਦਾ ਕੰਮ ਰਹਿਣ ਲੱਗਿਆ। ਇੱਕ ਗੱਲ। ਦੂਜੀ ਜਿਹੜੀ ਗੱਲ ਹੈਗੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਥੋੜ੍ਹੀ ਬਹੁਤੀ ਇੰਡਸਟਰੀ ਲੱਗੀ, ਪਰ ਉਸ ਇੰਡਸਟਰੀ ਦੇ ਵਿੱਚ ਜਿਹੜਾ ਭਾਰੀ ਕੰਮ ਸੀਗਾ, ਉਸ ਕੰਮ ਦੇ ਲਈ ਪੰਜਾਬੀ ਤਿਆਰ ਨਹੀਂ ਹੋਏ, ਜਾਂ ਕਹਿ ਲਓ ਕਿ ਪੰਜਾਬੀਆਂ ਨੂੰ ਓਨੇ ਪੈਸਿਆਂ ਵਿੱਚ ਕੰਮ ਕਰਨਾ ਗਵਾਰਾ ਨਹੀਂ ਸੀ। ਤੇ ਸਿੱਟੇ ਵਜੋਂ ਖਾਸ ਕਰਕੇ ਪਹਿਲਾਂ ਜਿਹੜਾ ਸਨਅਤੀ ਸ਼ਹਿਰ ਆ ਲੁਧਿਆਣਾ, ਉਹਦੇ ਵਿੱਚ ਵੱਡੀ ਪੱਧਰ 'ਤੇ ਪ੍ਰਵਾਸੀ ਆਏ। ਤੀਜੀ ਜਿਹੜੀ ਗੱਲ ਹੈਗੀ ਆ ਉਹ ਇਹ ਕਿ ਜਿਹੜੀ ਇਮਾਰਤਾਂ ਦਾ ਕੰਮ ਹੈਗਾ, ਇਮਾਰਤਾਂ ਬਣਾਉਣ ਦਾ ਕੰਮ, ਕੰਸਟਰਕਸ਼ਨ ਦਾ ਕੰਮ, ਉਹਦੇ ਵਿੱਚ ਵੱਡੀ ਪੱਧਰ 'ਤੇ ਜਿਹੜੇ ਪ੍ਰਵਾਸੀ ਮਜ਼ਦੂਰ ਆਏ। ਇਹਦੇ ਨਾਲ ਹੀ ਘਰਾਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਡੋਮੈਸਟਿਕ ਹੈਲਪਰ ਨੇ, ਜਿਹੜੀਆਂ ਘਰਾਂ 'ਚ ਕੰਮ ਕਰਨ ਵਾਲੀਆਂ ਔਰਤਾਂ ਨੇ, ਉਹ ਵੀ ਪ੍ਰਵਾਸੀ ਮਜ਼ਦੂਰ ਨਾ ਜਾਂ ਪ੍ਰਵਾਸੀ ਔਰਤਾਂ ਨੇ। ਉਹਨਾਂ ਵਿੱਚੋਂ ਕੁਝ ਲੋਕਾਂ ਨੇ ਇੱਥੇ ਆਪਣੀ ਰਿਹਾਇਸ਼ ਬਣਾ ਲਈ। ਇੱਥੇ ਬੰਦੇ ਨੂੰ ਲਾਜ਼ਮੀ ਤੌਰ 'ਤੇ ਇਹ ਇਸ ਪੰਜਾਬ ਦਾ ਵਾਸੀ ਹੋਣਾ ਚਾਹੀਦਾ ਤੇ ਪੰਜਾਬ ਦਾ ਵਾਸੀ ਹੋਣ ਦੀ ਸ਼ਰਤ ਲਾਈ ਜਾ ਸਕਦੀ ਹੈ ਚਾਰ ਜਾਂ ਪੰਜ ਸਾਲ ਦੀ, ਜਾਂ ਪੰਜ ਸਾਲ ਦੀ ਆਮ ਕਰਕੇ ਸ਼ਰਤ ਲਾਈ ਜਾਂਦੀ ਹੈ, ਪੰਜ ਸਾਲ ਦੀ ਸ਼ਰਤ ਲਾਈ ਜਾਣੀ ਚਾਹੀਦੀ।
ਪਰ ਇੱਕ ਵਿਸ਼ੇਸ਼ ਬਾਹਰੋਂ ਆਏ ਵਿਅਕਤੀਆਂ ਨੂੰ ਮੈਂ ਕਿ ਜਿਹੜੀ ਨਫ਼ਰਤ ਕਰਨੀ ਜਾਂ ਉਹਨਾਂ ਖਿਲਾਫ ਬਿਆਨ ਦੇਣਾ ਉਹ ਚੰਗਾ ਨਹੀਂ ਹੋਵੇਗਾ। ਤੇ ਹੁਣੇ ਹੀ ਇੱਕ ਪਾਸੇ ਤਾਂ ਇਹ ਕਿ ਕਾਂਗਰਸ ਲਈ ਖਹਿਰਾ ਸਾਹਿਬ ਨੇ ਬੜੀ ਵੱਡੀ ਮੁਸੀਬਤ ਖੜ੍ਹੀ ਕਰਤੀ, ਰਾਜਾ ਵੜਿੰਗ ਲਈ ਵਿਸ਼ੇਸ਼ ਕਰਕੇ ਖੜ੍ਹੀ ਕਰਤੀ ਕਿ ਜਿਸ ਦੀ ਕੰਸਟੀਚੁਐਂਸੀ ਦੇ ਵਿੱਚ ਕਾਫੀ ਲੋਕ ਆ ਜਿਹੜੇ ਉਹ ਬਾਹਰੋਂ ਆਏ ਹੋਏ ਨੇ, ਇੱਥੋਂ ਦੇ ਵੋਟਰ ਬਣ ਚੁੱਕੇ ਨੇ। ਮੈਂ ਸਮਝਦਾ ਕਿ ਹੁਣ ਅੱਜ ਦੇ ਗਲੋਬਲ ਯੁੱਗ ਦੇ ਵਿੱਚ ਇੱਕ ਸਮਾਂ ਆ ਗਿਆ ਕਿ ਸਾਨੂੰ ਇਸ ਤਰ੍ਹਾਂ ਦੇ ਧਰਮ, ਨਸਲ ਜਾਂ ਜਾਤ ਦੇ ਆਧਾਰ 'ਤੇ ਜਿਹੜੀਆਂ ਵੰਡੀਆਂ ਉਹ ਨਹੀਂ ਪਾਉਣੀਆਂ ਚਾਹੀਦੀਆਂ। ਸਾਨੂੰ ਇਸ ਪੱਖੋਂ ਸੁਚੇਤ ਰਹਿਣ ਦੀ ਜ਼ਰੂਰਤ ਹੈਗੀ ਆ। ਅਸਲ ਗੱਲ ਤਾਂ ਇਹ ਆ ਕਿ ਜੇ ਪੰਜਾਬ ਦੇ ਵਿੱਚੋਂ ਪ੍ਰਵਾਸੀ ਚਲੇ ਜਾਣ ਤਾਂ ਸਭ ਤੋਂ ਵੱਧ ਜਿਹੜਾ ਔਖਾ ਹੋਵੇਗਾ ਉਹ ਮੱਧ ਵਰਗ ਅਤੇ ਅਮੀਰ ਵਰਗ ਹੀ ਹੋਵੇਗਾ, ਕਿਉਂਕਿ ਬਹੁਤਾ ਜਿਹੜਾ ਕੰਮ ਆ ਪ੍ਰਵਾਸੀ ਉਹਨਾਂ ਲਈ ਕਰਦੇ ਆ ਅਤੇ ਸਸਤੇ ਰੇਟ 'ਤੇ, ਸਸਤੀ ਲੇਬਰ 'ਤੇ ਕਰਦੇ ਆ। ਨਿਸ਼ਚੇ ਹੀ ਤੁਸੀਂ ਆਪਣੇ ਆਲੇ ਦੁਆਲੇ ਆਪਣੇ ਆਲੇ ਦੁਆਲੇ ਝਾਤ ਮਾਰ ਕੇ ਦੇਖੋ ਕਿ ਜੇ ਪ੍ਰਵਾਸੀ ਮਜ਼ਦੂਰ ਨਾ ਹੋਣ ਤਾਂ ਪੰਜਾਬੀਆਂ ਦਾ ਕੀ ਹਾਲ ਹੋਵੇਗਾ। ਇੱਥੋਂ ਤੱਕ ਕਿ ਜਿਹੜੇ ਬਹੁਤੇ ਪੰਜਾਬੀ ਆ, ਉਹਨਾਂ ਦੇ ਜਿਹੜੇ ਪੁੱਤਰ ਧੀ ਆ, ਉਹ ਬਾਹਰਲੇ ਦੇਸ਼ਾਂ ਵਿੱਚ ਕਮਾਈ ਕਰ ਰਹੇ ਨੇ ਜਾਂ ਕਮਾਈ ਕਰਨ ਗਏ ਹੋਏ ਨੇ, ਅਤੇ ਉਹਨਾਂ ਬਜ਼ੁਰਗਾਂ ਦੀ ਜਿਹੜੀ ਅੱਜ ਕੱਲ੍ਹ ਤਾਂ ਸਾਂਭ ਸੰਭਾਲ ਵੀ ਆ ਉਹ ਪ੍ਰਵਾਸੀ ਹੀ ਇਹ ਕਰ ਰਹੇ ਹੈਗੇ ਆ। ਅਤੇ ਘਰਾਂ ਦੇ ਵਿੱਚ ਚਾਹੇ ਤੁਹਾਡੀ ਕਾਰ ਧੋਣੀ ਹੋਵੇ, ਚਾਹੇ ਤੁਹਾਡੇ ਘਰ ਝਾੜੂ ਪੋਚਾ ਕਰਨਾ ਹੋਵੇ, ਚਾਹੇ ਤੁਹਾਡੀਆਂ ਮੱਝਾਂ ਸਾਂਭਣੀਆਂ ਹੋਣ, ਚਾਹੇ ਤੁਹਾਡਾ ਰੋਟੀ ਟੁੱਕ ਪਕਾਉਣਾ ਹੋਵੇ, ਅਤੇ ਚਾਹੇ ਰਾਤ ਨੂੰ ਜਿਹਨੂੰ ਕਹਿੰਦੇ ਪਹਿਰੇਦਾਰੀ ਕਰਨੀ ਹੋਵੇ, ਜਿਹੜੇ ਲੋਕ ਇਹ ਕੰਮ ਕਰ ਰਹੇ ਆ ਉਹਨਾਂ ਪ੍ਰਤੀ ਇਸ ਕਿਸਮ ਦੇ ਜਿਹੜਾ ਨਫ਼ਰਤੀ ਵਰਤਾਂਤ ਆ ਉਹ ਨਹੀਂ ਸਿਰਜਣਾ ਚਾਹੀਦਾ ਗਾ। ਇਸ ਦੀ ਕੋਈ ਜ਼ਰੂਰਤ ਨਹੀਂ ਹੈ। ਜਦੋਂ ਗਲੋਬਲਾਈਜੇਸ਼ਨ ਆਈ ਸੀ ਤਾਂ ਉਦੋਂ ਇੱਕ ਗੱਲ ਵੱਡੀ ਪੱਧਰ 'ਤੇ ਉੱਨੀ ਸੌ ਨੱਬੇ ਦੇ ਵਿੱਚ ਪ੍ਰਚਾਰੀ ਗਈ ਸੀ ਕਿ ਹੁਣ ਸਰਮਾਇਆ ਕਿਤੇ ਵੀ ਜਾ ਸਕਦਾ। ਮੈਂ ਕਹਿੰਦਾ ਸਰਮਾਇਆ ਤਾਂ ਕਿਤੇ ਵੀ ਜਾ ਸਕਦਾ, ਮਨੁੱਖ ਵੀ ਕਿਤੇ ਵੀ ਜਾਣ ਦੀ, ਦੁਨੀਆ ਦੇ ਵਿੱਚ ਸਾਰੀ ਧਰਤੀ ਦੇ ਉੱਤੇ ਜਾਣ ਦੀ ਉਹਨੂੰ ਖੁੱਲ੍ਹ ਹੋਣੀ ਚਾਹੀਦੀ ਆ। ਅਤੇ ਦੇਸ਼ ਦੇ ਵਿੱਚ ਇੱਕ ਸੂਬੇ ਦੇ ਉੱਤੇ ਪਾਬੰਦੀ ਲਾਉਣੀ ਜਾਂ ਦੋ ਸੂਬਿਆਂ ਨੂੰ ਵੱਲੋਂ ਪਾਬੰਦੀ ਲਾਉਣੀ ਤਾਂ ਹੋਰ ਵੀ ਮਾੜੀ ਗੱਲ ਆ। ਇਹ ਭਾਸ਼ਾ ਦੇ ਨਾਂ 'ਤੇ, ਧਰਮ ਦੇ ਨਾਂ 'ਤੇ ਜਾਂ ਸੱਭਿਆਚਾਰ ਦੇ ਨਾਂ 'ਤੇ ਜਿਹੜੀ ਅਜਿਹੀ ਫਿਰਕੂ ਜਾਂ ਜਿਹੜੀ ਅਜਿਹੀ ਮਾਨਵਤਾ ਨੂੰ ਵੰਡਣ ਵਾਲੀ ਵੰਡੀ ਆ ਉਹ ਕਿਸੇ ਨੂੰ ਵੀ ਨਹੀਂ ਪਾਉਣੀ ਚਾਹੀਦੀ। ਖਹਿਰਾ ਸਾਹਿਬ ਨੂੰ ਇਹ ਨਹੀਂ ਸਿਮਰਨਜੀਤ ਸਿੰਘ ਮਾਨ ਦੇ ਰਸਤੇ 'ਤੇ ਚੱਲਦਿਆਂ ਕਿ ਉਹਨਾਂ ਨਾਲ ਮੁਕਾਬਲਾ ਸਮਝ ਕੇ ਇਸ ਕਿਸਮ ਦੇ ਬਿਆਨ ਦੇਣ ਤੋਂ ਗੁਰੇਜ਼ ਹੀ ਕਰਨਾ ਚਾਹੀਦਾ।